ਫਗਵਾੜਾ ਵਿਖੇ ਬਾਬਾ ਬਾਲਕਨਾਥ ਸੇਵਾ ਸਮਿਤੀ ਦੇ ਪ੍ਰਧਾਨ ਗੁਰਦੀਪ ਕੰਗ ਦੀ ਅਗਵਾਈ ਵਿੱਚ 78ਵਾਂ ਰਾਸ਼ਨ ਵੰਡ ਸਮਾਰੋਹ ਕਰਵਾਇਆ ਗਿਆ। ਇਸ ਮੌਕੇ ਤੇ ਜਸਵਿੰਦਰ ਭਗਤਪੁਰਾ, ਮਾਸਟਰ ਹਰਜਿੰਦਰ ਗੋਗਨਾ, ਸਵਰਨ ਸਿੰਘ, ਕਾਕੂ ਅਗਰਵਾਲ, ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ, lion Sanjeev Suri, lion Dinesh Kharbanda, lion Ajay Kumar, lion Ashish Kalia, lion Randhir Karwal, lion Harmesh Lal Kultham, lion Satwinder Singh, Bittu Bhamra, Ramesh Kapoor, Manish Kanojia, lion Sanjeev Lamba, Happy Mallan, Pankaj Chadha, Ramesh Shingari Bugana, Gurdeep Singh Tulli, Anup Duggal, Rashpal Bawa, Rajneesh Pasricha ਆਦਿ ਸ਼ਾਮਿਲ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ। ਹਾਂਜੀ ਸਰ, ਆਇਓ।
ਰੋਟੇਰੀਅਨ BM Goyal ਜੀ, ਡਿਸਟ੍ਰਿਕਟ ਗਵਰਨਰ ਲਾਇਨ ਗਵਰਨਰ ਸ਼੍ਰੀ ਅਮਰਨਾਥ ਜੀ।
ਕੰਗ ਸਾਹਿਬ।
SHO Aman Nahar ਜੀ। ਰੋਟੇਰੀਅਨ BM Goyal ਜੀ, ਡਿਸਟ੍ਰਿਕਟ ਗਵਰਨਰ ਲਾਇਨ ਗਵਰਨਰ ਮੈਡਮ ਚੰਚਲ ਸੇਠ ਜੀ, ਮੈਡਮ ਕਿੱਟੀ ਜੀ, ਉਹ ਮੈਡਮ ਮਧੂ ਗੋਇਲ ਜੀ ਨੂੰ ਮਾਤਾ ਜੀ ਦਾ ਵਾਸ ਹੈ, ਮੈਂ ਸੁਣਿਆ ਇਹਨਾਂ ਨੂੰ।
ਕੰਗ ਸਾਹਿਬ।
BM Goyal ਜੀ ਦਾ ਜਾਂ ਮੈਡਮ ਮਧੂ ਗੋਇਲ ਜੀ ਦਾ ਜਾਂ ਧਰਮਵੀਰ ਜੀ ਦਾ ਸਨਮਾਨ ਨਹੀਂ ਕਰ ਰਹੇ, ਕਿਉਂਕਿ ਜਦੋਂ ਇੰਨੀਆਂ ਵੱਡੀਆਂ ਸ਼ਖਸੀਅਤਾਂ ਦਾ
ਪ੍ਰਧਾਨ ਜੀ।
ਹੈਲੋ। ਨਾਥ ਸੇਵਾ ਸਮਿਤੀ ਫਗਵਾੜਾ ਵੱਲੋਂ ਅੱਜ 78ਵਾਂ ਰਾਸ਼ਨ ਵੰਡ ਸਮਾਗਮ ਜਿਹੜਾ ਇਸ ਪਵਿੱਤਰ ਸਥਾਨ ਦੇ ਉੱਪਰ ਆਯੋਜਿਤ ਕੀਤਾ ਜਾ ਰਿਹਾ। ਨਿਸ਼ਚਿਤ ਰੂਪ ਦੇ ਨਾਲ ਸੰਸਥਾ ਦੀ ਜਿਸ ਵੇਲੇ ਡਾਇਲੂਸ਼ਨ ਜਿਹੜੀ ਆ ਵੱਧਦੀ ਆ, ਅਵਧੀ ਵੱਧਦੀ, ਉਹਦੀ ਕੰਮ ਕਰਨ ਦਾ ਸਮਾਂ ਜਿਹੜਾ ਵੱਧਦਾ, ਤਾਂ ਉਹ ਸੰਸਥਾ ਦੇ ਸਮਰਪਿਤ ਭਾਵ ਦਾ ਜਿਹੜਾ ਪਤਾ ਲੱਗਦਾ ਕਿ ਉਸ ਸੰਸਥਾ ਨੇ ਸਪੀਡ ਇਕਸਾਰਤਾ ਦੇ ਨਾਲ ਜਿਹੜਾ ਚੱਲ ਰਹੀ ਆ ਔਰ ਲੰਬਾ ਚੱਲਣ ਦਾ ਸੰਕਲਪ ਜਿਹੜਾ ਸੰਸਥਾ ਦੇ ਕੋਲ ਹੈ। ਔਰ ਸਵਾਮੀ ਵਿਵੇਕਾਨੰਦ ਜੀ ਦਾ ਆਦਰਸ਼ਾਂ ਦੇ ਉੱਪਰ ਚੱਲਣ ਵਾਲੀ ਸੰਸਥਾ ਕਿ ਅਕਸ਼ਮ ਨੂੰ ਸਕਸ਼ਮ ਚ ਬਦਲਣਾ, ਇਹ ਜਿਹੜੇ ਧਰਮ ਵਿਸ਼ੇਸ਼ ਜਿਹੜੇ ਆ ਉਹਨਾਂ ਦੇ ਵਿੱਚ ਕਿਤੇ ਆਉਂਦਾ, ਗ੍ਰੰਥਾਂ ਦੇ ਵਿੱਚ ਆਉਂਦਾ ਕਿ ਸੱਜੇ ਹੱਥ ਦੇ ਨਾਲ ਜਿਸ ਵੇਲੇ ਦਾਨ ਕਰੀਦਾ, ਖੱਬੇ ਨੂੰ ਨਾ ਪਤਾ ਚੱਲੇ।
ਲੇਕਿਨ ਕਈ ਜਿਹੜੇ ਆ ਇਹ ਸੰਸਥਾਵਾਂ ਇਸ ਚੀਜ਼ ਦੇ ਉੱਪਰ ਪਹਿਰਾ ਦਿੰਦੀਆਂ ਕਿ ਚੁੱਪ ਚਪੀਤੇ ਕੰਮ ਕਰੋ, ਜਿਹੜਾ ਲਾਭਪਾਰਥੀ ਆ, ਲਾਭਪ੍ਰਤੀ ਹੈਗਾ, ਉਹ ਕਿਸ ਧਰਮ ਵਿਸ਼ੇਸ਼ ਦਾ ਜਾਂ ਕਿਸ ਜਾਤ ਦਾ, ਇਹਦਾ ਨਾ ਪਤਾ ਲੱਗੇ। ਇਹ ਵਧੀਆ ਗੱਲ ਆ ਕਿ ਸੁਸਾਇਟੀ ਇਹ ਜਿਹੜਾ ਕੰਮ ਕਰ ਰਹੀ ਆ, ਨਹੀਂ ਤਾਂ ਸਮਾਜ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਸੰਗਠਨ ਆ, ਪਹਿਲਾਂ ਉਹ ਵਿਅਕਤੀ ਵਿਸ਼ੇਸ਼ ਦੀ ਪਛਾਣ ਪੁੱਛਦੇ ਆ, ਫਿਰ ਉਸ ਨੂੰ ਕਹਿੰਦੇ ਅਗਰ ਸ਼ਰਤਾਂ ਦੇ ਤਹਿਤ ਤੂੰ ਸਾਡੇ 'ਚ ਰਲੇਗਾ ਫਿਰ ਇਹ ਚੀਜ਼ ਜਿਹੜੀ ਦਿੱਤੀ ਜਾਊਗੀ। ਲੇਕਿਨ ਮੈਂ ਇਹ ਸੰਸਥਾ ਜਿਹੜੀ ਆ ਆਪਣਾ ਇਹਨਾਂ ਵੱਲੋਂ ਬਹੁਤ ਬਹੁਤ ਆਭਾਰੀ ਆ ਕਿ ਇਸ ਪ੍ਰਕਾਰ ਦੀ ਸੰਸਥਾ ਜਿਹੜੀ ਆ ਕੰਮ ਕਰ ਰਹੀ ਆ ਔਰ ਲੋਕਾਂ ਨੂੰ ਜਿਹੜੀ ਆ ਰਾਹਤ ਮਿਲ ਰਹੀ ਆ, ਬਲਕਿ ਰਾਹਤ ਨਹੀਂ, ਜ਼ਿੰਦਗੀ ਜਿਹੜੀ ਮਿਲ ਰਹੀ ਆ, ਕਿਉਂਕਿ ਇਹ ਰਾਸ਼ਨ ਜ਼ਿੰਦਗੀ ਦਾ ਆਧਾਰ ਆ।
ਅੱਜ 78ਵਾਂ ਰਾਸ਼ਨ ਵਿਤਰਨ ਸਮਾਰੋਹ ਅਸੀਂ ਮਾਤਾ ਮੰਦਰ ਜੋਸ਼ੀ ਮਹੱਲੇ ਕਰਾ ਰਹੇ ਹਾਂ, ਜਿਸ 'ਚ ਸਾਡੇ ਮੁੱਖ ਮਹਿਮਾਨ Lion District Governor Vice 1 Shri Goyal ਸਾਹਿਬ, ਨਾਲ ਮਿਸਿਸ ਮਧੂ ਗੋਇਲ ਜੀ ਆ ਰਹੇ ਆ ਔਰ ਅੱਜ ਉਹਨਾਂ ਨੇ ਆਪਣੇ ਹੱਥਾਂ ਨਾਲ ਸ਼ੁਭ ਆਰੰਭ ਕੀਤਾ। ਸਾਡਾ ਇਹ ਲਗਾਤਾਰ 78 ਮਹੀਨੇ ਸਾਨੂੰ ਹੋ ਗਏ ਇਸੇ ਤਰ੍ਹਾਂ ਕਰਦਿਆਂ ਨੂੰ। ਅੱਜ 78 ਹੋਇਆ, ਕੱਲ੍ਹ 100 ਵੀ ਹੋਣਗੇ ਔਰ ਹਮੇਸ਼ਾ ਬਾਬਾ ਜੀ ਸਾਡੇ ਤੇ ਕਿਰਪਾ ਬਣਾਏ ਰੱਖਣ, ਜਿੱਦਾਂ ਕਿ ਸਾਡੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਆਇਆ ਦੱਸਦੇ ਪਏ ਸਾਰੇ। ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਇੱਦਾਂ ਦੇ ਜਿਹੜੇ ਉਪਰਾਲੇ ਆ ਹਮੇਸ਼ਾ ਸਾਨੂੰ ਸਾਰਿਆਂ ਨੂੰ ਕਰਦੇ ਰਹਿਣੇ ਚਾਹੀਦੇ ਆ। ਜਿੰਨੇ ਕੁ ਹੋ ਸਕਦਾ ਕਿਸੇ ਜ਼ਰੂਰਤਮੰਦ ਦੀ ਹੈਲਪ ਆਪਾਂ ਨੂੰ ਹਮੇਸ਼ਾ ਕਰਨੀ ਚਾਹੀਦੀ ਆ ਔਰ ਕਰਾਂਗੇ ਵੀ। ਬਾਬਾ ਜੀ ਸਾਡੇ ਤੇ, ਸਾਡੀ ਪੂਰੀ ਸੰਸਥਾ ਦੇ ਸਾਡੇ ਤੇ ਮਿਹਰ ਬਣਾਏ ਰੱਖਣ। Thank you ਜੀ।
ਅੱਜ ਦਾ ਜਿਹੜਾ 78 78ਵਾਂ ਰਾਸ਼ਨ ਵੰਡ ਸਮਾਰੋਹ ਹੈ ਬਾਬਾ ਬਾਲਕ ਨਾਥ ਸਮਿਤੀ ਜੀ ਵੱਲੋਂ, ਜਿਨ੍ਹਾਂ ਦੇ ਚੇਅਰਮੈਨ ਨੇ ਲਾਇਨ ਗੁਰਦੀਪ ਸਿੰਘ ਕੰਗ ਜੀ, ਔਰ ਉਹਨਾਂ ਨੂੰ ਜਿਹੜਾ ਸਾਡੇ ਡਿਸਟ੍ਰਿਕਟ ਦੇ ਵਿੱਚ ਪੀਸ ਪੋਸਟਰ ਕੰਟੈਸਟ ਵਾਸਤੇ ਵੀ ਡਿਸਟ੍ਰਿਕਟ ਚੇਅਰਮੈਨ ਬਣਾਇਆ ਗਿਆ ਹੈ ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਬਾਬਾ ਬਾਲਕ ਨਾਥ ਜੀ ਦੇ ਸੈਕਟਰੀ ਸਾਹਿਬ ਔਰ ਸਾਰੇ ਮੈਂਬਰ ਸਾਹਿਬਾਨ, ਜਿਨ੍ਹਾਂ ਨੇ ਹਰ ਮਹੀਨੇ ਜਿਹੜਾ ਰਾਸ਼ਨ ਦਾ ਪ੍ਰੋਗਰਾਮ ਰੱਖਦੇ ਨੇ। ਅਸੀਂ ਸਾਰੇ ਹੀ ਲਾਇਨ ਮੈਂਬਰਸ, ਮੇਰੇ ਨਾਲ ਲਾਇਨ ਵਿਰਸਾ ਸਿੰਘ ਜੀ ਨੇ ਜੋ ਕਿ ਇਨਵਾਇਰਨਮੈਂਟ ਦੇ ਚੇਅਰਮੈਨ ਨੇ, ਬੇਗੋਵਾਲ ਤੋਂ ਲਾਇਨ ਜ਼ੋਨ ਚੇਅਰਪਰਸਨ ਆਏ ਨੇ, ਸਿਮਰਨਜੀਤ ਸਿੰਘ ਜੀ ਉਹ ਵੀ ਨੇ, ਸਾਡੇ ਸੁਸ਼ੀਲ ਸ਼ਰਮਾ ਜੀ ਔਰ ਸਾਰੇ ਇੰਟਾਇਰ ਲਾਇਨ ਮੈਂਬਰਸ ਦਾ ਅਸੀਂ ਅੱਜ ਇੱਥੇ ਆਪਣੇ ਰਾਸ਼ਨ ਵੰਡ ਸਮਾਰੋਹ ਤੇ ਬਹੁਤ ਬਹੁਤ ਉਹਨਾਂ ਦਾ ਸਵਾਗਤ ਵੀ ਕਰਦੇ ਹਾਂ ਕਿ ਧੰਨਵਾਦ ਵੀ ਕਰਦੇ ਹਾਂ ਕਿ ਉਹ ਸਮਾਂ ਕੱਢ ਕੇ ਆਏ ਨੇ। ਔਰ ਅਸੀਂ ਸਾਰੇ ਹੀ ਲਾਇਨਸ, ਖਾਸ ਕਰਕੇ ਲਾਇਨ ਗੁਰਦੀਪ ਸਿੰਘ ਜੀ ਦਾ ਔਰ ਸਾਰੇ ਹੀ ਬਾਬਾ ਬਾਲਕ ਨਾਥ ਸਮਿਤੀ ਜੀ ਦਾ ਬਹੁਤ ਬਹੁਤ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਜੋ ਮਹੀਨੇ ਬਾਅਦ ਜਿਹੜੇ ਸਾਡੇ ਜ਼ਰੂਰਤਮੰਦ ਨੇ ਉਹਨਾਂ ਨੂੰ ਰਾਸ਼ਨ ਦਿੰਦੇ ਨੇ ਤਾਂ ਕਿ ਉਹ ਆਪਣਾ ਗੁਜ਼ਾਰਾ ਕਰ ਸਕਣ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਲਾਇਨਿਜ਼ਮ।